ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੜਕ ਸਵੇਰਸਾਰ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਦੇ ਬਾਹਰ ਸ੍ਰੀ ਕਾਲ ਤਕਸਾਲ ਸਾਹਿਬ ਵੱਲੋਂ ਦਰਬਾਨਗੀ ਦੀ ਸੇਵਾ ਨਿਭਾ ਰਹੇ ਸੁਖਵੀਰ ਸਿੰਘ ਬਾਦਲ ਤੇ ਇੱਕ ਹਮਲਾ ਕੀਤਾ ਗਿਆ ਉਥੇ ਗੋਲੀ ਚੱਲੀ ਹੈ ਬਿਲਕੁਲ 5 ਫੁੱਟ ਦੀ ਦੂਰੀ ਤੋਂ ਇੱਕ ਸ਼ਖਸ ਜਿਨੇ ਇਹ ਗੋਲੀ ਚਲਾਉਣ ਦੀ ਗੋਲੀ ਚਲਾਈ ਹੈ ਤੇ ਇਹਨੂੰ ਇੱਕ ਹਮਲਾ ਮੰਨਿਆ ਜਾਏਗਾ ਇਹ ਬਹੁਤ ਮਾੜੀ ਘਟਨਾ ਗਣੀ ਜਾ ਰਹੀ ਹੈ ਉਹ ਵੀ ਉਸ ਤਖਤ ਤੇ ਜਿੱਥੇ ਸਭੇ ਸਾਂਝੀ ਵਾਲ ਦੀ ਗੱਲ ਕਰਦੇ ਆਂ ਪਿਛਲੇ ਦਿਨਾਂ ਦੇ ਵਿੱਚ ਸ੍ਰੀ ਕਾਲ ਤਖਤ ਸਾਹਿਬ ਵੱਲੋਂ ਜਿਹੜੀਆਂ ਸੇਵਾਵਾਂ ਲਾਈਆਂ ਗਈਆਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਉਹ ਉਸ ਦੇ ਤਹਿਤ ਇੱਕ ਨਿਮਾਣੇ ਸੇਵਾਦਾਰ ਦੇ ਵਿੱਚੋਂ ਸੇਵਾ ਨਿਭਾ ਰਹੇ ਸੀ ਤੇ ਉੱਥੇ ਜਿਹੜੀ ਵੀ ਘਟਨਾ ਵਾਪਰੀ ਹੈ ਬਹੁਤ ਜ਼ਿਆਦਾ ਇਸ ਗੱਲ ਦਾ ਦੁੱਖ ਹੈ ਤੇ ਖਾਸ ਤੌਰ ਤੇ ਇੱਕ ਸਿੱਖ ਜਿਹੜਾ ਉਸ ਦੇ ਵੱਲੋਂ ਇਹ ਸਾਰੀ ਵਾਰਦਾਤ ਕੀਤੀ ਗਈ ਹੈ ਉਹਦੇ ਪਿੱਛੇ ਕੌਣ ਆ ਕਿਵੇਂ ਆ ਇਹ ਭਾਵੇਂ ਹਲੇ ਆਉਣਾ ਬਾਕੀ ਆ ਪਰ ਇਹ ਬਹੁਤ ਇੱਕ ਮਾੜੀ ਘਟਨਾ ਜ ਜਦੀ ਨਿੰਦਿਆ ਕੀਤੀ ਜਾਵੇ ਉਨੀ ਥੋੜੀ ਆ ਦੂਸਰੇ ਪਾਸੇ ਇਸ ਗੱਲ ਹੀ ਮਾਣ ਦੇਣਾ ਵੀ ਚਾਹੀਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਡਿਊਟੀ ਨਿਭਾ ਰਹੇ ਸੀ ਭਾਵੇਂ ਕਿ 5 ਫੁੱਟ ਦੂਰੀ ਤੇ ਇਹ ਗੋਲੀ ਚੱਲੀ ਆ ਉਸ ਦੇ ਬਾਪਯੂਦ ਵੀ ਉਹ ਸੇਵਾ ਤੇ ਪੂਰਨ ਤੌਰ ਤੇ ਡਟੇ ਰਹੇ ਆਪਣੇ ਸਮੇਂ ਮੁਤਾਬਕ ਉਹਨਾਂ ਨੇ ਇਹ ਸੇਵਾ ਨਿਭਾਈ ਤੇ ਮੈਨੂੰ ਮੈਂ ਇਹ ਗੱਲ ਕਹਿ ਦਵਾਂ ਕਿ ਉਹਨਾਂ ਦੇ ਚਿਹਰੇ ਤੇ ਕਿਸੇ ਵੀ ਤਰ੍ਹਾਂ ਦਾ ਖੌਫ ਦਿਖਾਈ ਨਹੀਂ ਦੇ ਰਿਹਾ ਸੀ ਤੇ ਇਸ ਗੱਲ ਲਈ ਅਸੀਂ ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ੁਕਰ ਵੀ ਕਰਦੇ ਆਂ ਕਿ ਇਹ ਘਟਨਾ ਜਿਹੜੀ ਦੁਰਘਟਨਾ ਵਾਪਰਨ ਤੋਂ ਬਚਾਅ ਹੋ ਗਿਆ ਤੇ ਆਪਣੇ ਜਿਹੜਾ ਇੱਕ ਨਵਾਨਾ ਸੇਵਾਦਾਰ ਆ ਉਸ ਨੂੰ ਆਪ ਹੀ ਹੱਥ ਦੇ ਕੇ ਰੱਖ ਲਿਆ ਇਸ ਗੱਲ ਲਈ ਗੁਰੂ ਸਾਹਿਬ ਦਾ ਸ਼ੁਕਰ ਆ ਗੁਰੂ ਕਿਰਪਾ ਕਰਨ ਇਹ ਜਿਹੜੀ ਇਹਨਾਂ ਸੇਵਾ ਨਿਭਾਰੇ ਨੇ ਇਹ ਇਸੇ ਤਰ੍ਹਾਂ ਹੀ ਜਿਸ ਭਾਵਨਾ ਦੇ ਨਾਲ ਅੱਜ ਉਹਨਾਂ ਵਿੱਚ ਇਹਦੇ ਤੋਂ ਦਿਖਾਈ ਦੇ ਰਿਹਾ ਸੀ ਉਹ ਪੂਰਨ ਤੌਰ ਤੇ ਇਹ ਇਸੇ ਤਰ੍ਹਾਂ ਹੀ ਸੇਵਾ ਲਭਾਉਣ ਤਾਂ ਕਿ ਕਾਲ ਤਖਸਾਲਬ ਦੀ ਉਹ ਸਰਵ ਉੱਚਤਾ ਦਾ ਮਾਣ ਤੇ ਸਨਮਾਨ ਜਿਹੜਾ ਕਿ ਬਣਾਇਆ ਵਿਆ ਉਹ ਇਸੇ ਤਰ੍ਹਾਂ ਹੀ ਬਣਿਆ ਰਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ